ਮੈਨੂੰ ਵੀ ਪਤਾ ਬੱਕਰੇ ਤੇ ਮੇਰੇ ਘਰੇ ਫਿਰਦੇ 15।
ਕਿਵੇਂ ਕਰਨਾ ਫਿਰ?
ਨਹੀਂ, ਮੈਂ ਬੱਕਰੀ ਨਾਲ ਨਹੀਂ ਕਰਨਾ, ਨਗਦਾਂ ਦਾ ਕਰਨਾ, ਨਗਦਾਂ ਦਾ ਕਰ ਲੈਣਾ।
ਨਗਦ।
ਨਗਦ ਕਰਦਾ ਵੀ ਤਾਂ।
ਬਰੀ ਹੋਣਾ।
ਹਾਂ,
ਮੈਂ ਤਾਂ
ਵਾਧਾ ਦਵਾਨੇ ਤੈਨੂੰ ਜਿੰਨਾ ਬਣਦਾ, ਉਹ ਤਾਂ ਹੋ ਸਕਦਾ ਭੋਮਿਆ ਯਾਰ।
ਉਹ ਦੋ ਦੇਈ ਜਾਂਦਾ ਨਾਲੇ ਤੈਨੂੰ, ਨਾਲੇ ਜੇਬ 'ਚ ਬੱਕਰਾ
ਨਾਲੇ ਤੈਨੂੰ ਬਾਅਦ ਘਰ ਤੇਰੀ ਕਰਾ ਦਿੰਦੇ, ਤੇਰਾ ਵਾਧਾ ਬੰਦੇ ਦਾ।
ਯਾਰ ਮੈਂ ਨਾ ਖਰੀਦਦਾ ਹੁੰਦਾ ਆ, ਉਹ ਵੀ ਮਗਰ ਆ।
ਬਾਲਾ ਪਰ ਚੰਗਾ ਹੈਗਾ। ਓਏ ਆ ਅੱਡ ਵੇਚ ਲਈ ਫੇਰ ਆ ਨਹੀਂ ਐ ਹੁੰਦਾ ਹੈ।
ਕਰ ਲਾ, ਕਰ ਲਾ, ਸੈੱਟ ਹੋ ਜਾਣੀ।
ਇਹ ਐ ਨਹੀਂ ਯਾਰ, ਇਹਨੂੰ ਮੈਂ ਹੀ ਸਮਝਾਉਂਗਾ। ਆ ਫੜੀ ਫੜ, ਖੜ ਜਾ, ਖੜ ਜਾ।
ਰੱਸੇ ਨਾਲ
ਡੱਬ ਵਾਲੀ ਮੰਡੀ ਦਾ ਐਂ ਕਰ ਦਿੰਦੇ ਆ। ਫੜ ਆ, ਤੂੰ ਐ ਨੂੰ ਜਾ ਵੜ ਪਰੇ।
ਐ ਕਿਵੇਂ ਜਾ?
ਹੋਰ ਪਰ ਨਿਬੜ ਗਿਆ, ਹੋਰ ਕੀ ਆ, ਹੋਰ ਕੀ ਆ। ਉਹ ਤਾਂ ਸੰਭਾਲ ਲਾ ਮੇਮਣਾ ਜਾਂ ਗਵਾਚ ਜੇ। ਕੀ ਲੈ
ਕਾਕਾ ਓਏ, ਮੈਨੂੰ ਵੀ ਵੱਧ ਗਿਆ।
ਹੈ? ਹੋਰ ਕੀ ਆ? ਕਿਹੜੀ ਬਾਈ? ਨਹੀਂ ਬਾਈ ਵੀ ਨਹੀਂ ਬੋਲਦਾ, ਸ਼ਰਤ ਲਾ ਲਾ ਜੇ ਬੋਲ ਜੇ ਤਾਂ ਫਿਰ ਤੈਨੂੰ ਪਤਾ,
ਭਲਾ ਐਂ ਕਰਨਾ। ਹਾਂ, ਉਹ
ਇਹਨੂੰ ਕੰਮ ਸੁਧਾ ਲੈ ਨਾਲ ਯਾਰ।
ਮੈਨੂੰ ਪਤਾ ਯਾਰ, ਤੇਲ ਪਾਣੀ ਮੰਗਦਾ ਸਕੂਟਰੀ ਯਾਰ ਤੇ।
ਇਹ ਪਾਣੀ ਨਾ ਮੰਗਦਾ।
ਲੈ ਕੱਢੀ ਮਾੜਾ ਯਾਰ, 100 ਦਾ ਨੋਟ, 10 ਰੁਪਏ ਕੱਢ।
ਪਾਣੀ ਫੜਾ ਦੇ ਇੱਕ ਤੇਲ ਫੜਾ ਦੇ।
ਕੀ ਆਦਾ ਇਹ?
ਉਰੇ ਲੈ, ਤੈਨੂੰ ਪੱਤਾ ਮਿਲ ਜੂ ਇੱਕ ਯਾਰ।
ਕੀ ਆਦਾ?
ਨਾ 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 ਨਾ, ਨਹੀਂ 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 ਯਾਰ, ਨਹੀਂ ਨਹੀਂ, ਉਹ ਛੀ ਦੰਦ ਵੇਖ ਲਾ, ਵੇਖ ਲਾ।
ਉਹ ਚੱਲ ਪਰੇ, ਮਾਰੀ ਜਾਂਦਾ ਹੁਣ। ਕਾਕੇ ਕਰਤੀ ਬਾਈ ਯਾਰ ਮੈਂ। ਉਹ ਚੱਲ ਕਰ ਜਾਓ, ਸਰਕਾਰੀ ਬਈ ਗਲਤ ਨਹੀਂ ਕਰਦਾ। ਲੈ ਵੀ ਆ ਛਿੱਗੀ ਆ ਭਰਾਵਾ,
ਜਾਂਦਾ।
ਜੱਗੀ ਕਿਵੇਂ ਕਰਤਾ?
ਕੰਮ ਸੋਹਣਾ ਕਰਤੀ ਆ।
ਨਹੀਂ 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 ਨਹੀਂ,
ਹੋਰ ਕੀ ਆ, ਹੋਰ ਜਾ ਆਪਾਂ ਨਿਬੇੜਦਾ
ਅਸੀਂ ਤਾਂ ਵੇਚਤੀ ਫਿਰ।
ਐਂ ਕਰਨੇ ਯਾਰ, ਕਰਦੇ
ਤਾਂ ਚਾਹੀਦਾ ਆ।
ਆਟਾ ਮੈਨੂੰ ਵੀ ਚਾਹੀਦਾ।
ਮਾਰੀ ਜਾਂਦਾ, ਰੱਬ ਲੱਗਦੀ ਹੋ।
ਇਹ ਬੱਕਰੇ ਕਹਿੰਦਾ ਉਹ ਮਹੀਨੇ ਸੋਨਾ ਨਾਲ ਪੋਤੇ ਜੀ ਜੀ ਆਉਣੀ ਆ।
ਚੱਲ ਕਰਦਾ ਪਰ ਛੱਡ, ਛੱਡ ਆ, ਫੜ ਯਾਰ।
ਓਏ ਜਗਤਾਰ।
ਉਹ ਜਗਤਾਰ ਆ ਜਾ ਯਾਰ, ਉਰੇ ਉਰੇ ਆ ਜਾ। ਮਰ ਛੱਡ ਜਾ, ਹੋ ਗਈ।
500 ਰੁਪਏ ਨਾ ਮੈਂ ਕਿਤੇ ਹੋਰ 3000 ਰੁਪਏ ਆਖਿਆ ਤੈਨੂੰ ਦੇਣਾ ਤੇ ਦੁਆਰੇ।
500 ਵੀ ਬਹੁਤ ਹੁੰਦਾ, ਮਾਸੀ ਭਾਣਜਾ ਲੱਗਦੇ ਓਏ, ਆ ਵੀ ਮਾਸੀ ਭਾਣਜਾ ਲੱਗਦੇ ਆ ਮੈਨੂੰ।
ਠੀਕ ਆ। ਉਹ ਕਹਿੰਦਾ ਬਾਈ ਯਾਰ ਜੇ ਤੂੰ ਕਹਿ ਦੇ ਤਾਂ ਇੰਨੀ ਦੇਵਾਂ।
ਉਹ ਬਾਹਰ ਆ।
ਹੋਰ ਇਹਦਾ ਥੋੜਾ ਬੱਕਰਾ।
ਬਈ ਮਾਸੀ ਭਾਣਜਾ ਨਾ, ਤੇ ਜਿਹੜਾ ਫੁੱਫੜ ਲੱਗਦਾ ਨਾਲ ਉਹ ਲੈ, ਜਿਹੜਾ ਫੁੱਫੜ ਲੱਗਦਾ ਉਹ ਲੈ ਆਈ, ਚੰਗਾ ਲੈ ਫੜ।
ਠੀਕ ਆ ਓਏ।
ਨਹੀਂ ਨਹੀਂ ਭਰਾਵਾ,
ਓਏ ਵੀ ਨੀ
ਉਹ ਦੋ ਦਿੰਨੇ ਆ ਤੈਨੂੰ।
ਦੋਵਾਂ ਨੂੰ ਕੀ ਕਰੂੰਗਾ?
ਮੰਨਦਾ ਯਾਰ।
ਉਧਰ ਵੇਖ ਲੈ, ਬੱਕਰੀ ਕਹਿੰਦੀ ਤਾਂ ਨਿਗਾਹ ਮਾਰੋ।
ਬਾਈ 500 ਰੁਪਿਆ ਦਵਾ ਦੇ।